ਸਹੀ ਕੰਮ ਕੀਤਾ ਹੋਵੇ।
MP ਸਾਹਿਬ, ਖਾਲਿਸਤਾਨ ਦਾ ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਸੰਤ ਬਾਬਾ ਦਰਸ਼ਨ ਸਿੰਘ ਨੇ ਕਿਹਾ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਵੀ ਅਕਾਲ ਤਖਤ ਦੀ ਨੀਂਹ ਰੱਖੀ ਜਾਊ। ਤੁਸੀਂ ਹਮੇਸ਼ਾ
ਅਕਾਲ ਤਖਤ
ਕਹਿੰਦੇ ਖਾਲਿਸਤਾਨ ਦੀ।
ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਅਸੀਂ ਜੀ, ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ।
ਜਦੋਂ ਦੇਖੋ ਕਿ ਅੰਮ੍ਰਿਤਪਾਲ ਤੇ ਜਿਹੜਾ ਕੇਸ ਰਜਿਸਟਰ ਕੀਤਾ, ਤੁਸੀਂ ਉਹ ਸਾਰੇ ਜਣੇ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ, ਡਰਾ ਕੇ, ਬਦਨਾਮ ਕਰਕੇ, ਇਹ ਕੋਈ ਵੀ ਜਦੋਂ ਕੋਈ ਛੋਟੀ ਮੋਟੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ, ਇਹ ਮੇਰੇ ਖਿਆਲ ਹੈ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ।
ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜੀ।
ਉਹ ਕਿਸੇ ਨਾ ਕਿਸੇ ਤਰੀਕੇ 'ਚ ਉਹ 'ਚ ਅੜਿੱਕਾ ਪਾਉਣਾ ਚਾਹੁੰਦੇ ਆ, ਉਹ ਦੁਨੀਆ 'ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਜੋ ਬਾਕੀ ਆਉਣਾ।
ਅਸੀਂ ਤਾਂ ਜੀ ਰਿਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਹਾਂ।
ਜੀ ਬਾਪੂ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਅਕਸਰ ਦੇਖਿਆ ਜਾਂਦਾ ਜਦੋਂ ਕੋਈ ਚੁਣਿੰਦਾ ਹੋ ਜਾਂਦਾ, MP ਬਣ ਜਾਂਦਾ ਜਾਂ MLA ਬਣ ਜਾਂਦਾ, ਤਾਂ ਉਹ ਜੇਲ੍ਹਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ, ਪਰ ਭਾਈ amritpal singh ਨੂੰ ਤਾਂ ਬੜੀ ਮੁਸ਼ਕਲ ਦੇ ਨਾਲ ਹੀ ਸਹੁੰ ਚੁਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ।
ਇਹ ਦੇਖੋ ਜੀ, ਇਹ ਹਕੂਮਤ ਦੀ ਬਹੁਤ ਧੱਕੇਸ਼ਾਹੀ ਹੈ। ਸਾਡੇ ਜਿਹੜੇ ਘੱਟ ਗਿਣਤੀ ਕੌਮਾਂ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾ ਕਿ ਇਹ ਜੋ ਵੀ ਉਹਨਾਂ ਨੇ ਉਹਨਾਂ 'ਤੇ ਝੂਠੇ ਕੇਸ ਪਹਿਲਾਂ ਬਣਾਏ ਸੀ, ਸੰਗਤਾਂ ਨੇ ਉਹ ਇਹ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਨਕਾਰ ਦਿੱਤਾ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਜੋ MP ਬਣੇ ਨੇ ਤੇ ਪਿਛਲੇ ਦਿਨੀ ਭਾਈ amritpal singh ਨੇ ਸਪੀਕਰ ਦੇ ਕੋਲ ਆਪਣੀ ਸਹੁੰ ਵੀ ਚੱਕ ਲਈ ਸੀ MP ਦੇ ਅਹੁਦੇ ਵਜੋਂ। ਤੇ ਹੁਣ ਦੋਸਤੋ, ਭਾਈ amritpal singh ਨੇ NSA ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਜੇ ਦੋਸਤੋ NSA ਟੁੱਟਦਾ ਹੈ ਤਾਂ ਭਾਈ amritpal singh ਦੀ ਰਿਹਾਈ ਹੋ ਜਾਵੇਗੀ। ਇਸ ਬਾਰੇ ਦੋਸਤੋ ਆਉਣ ਵਾਲੇ ਦਿਨਾਂ ਵਿੱਚ ਅਦਾਲਤ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਕਰੇਗੀ। ਨਾਲ ਹੀ ਦੋਸਤੋ, ਭਾਈ amritpal singh ਦੇ ਪਿਤਾ ਅਤੇ MP sarbjit singh khalsa ਸੰਤ ਬਾਬਾ ਅਤਰ ਸਿੰਘ ਮਸਤੂਆਣਾ ਗੁਰਦੁਆਰਾ ਸਾਹਿਬ ਵਿਖੇ ਜਿਨ੍ਹਾਂ ਵੀ ਸੰਗਤਾਂ ਨੇ ਭਾਈ amritpal singh ਦਾ ਹਲਕਾ ਖਡੂਰ ਸਾਹਿਬ ਦੀਆਂ ਚੋਣਾਂ ਦੇ ਵਿੱਚ ਸਾਥ ਦਿੱਤਾ ਸੀ, ਉਹਨਾਂ ਸੰਗਤਾਂ ਦਾ ਧੰਨਵਾਦ ਕਰਨ ਦੇ ਲਈ ਮਸਤੂਆਣਾ ਸਾਹਿਬ ਵਿਖੇ ਪਹੁੰਚੇ। ਭਾਈ amritpal singh ਦੇ ਪਿਤਾ ਨੇ ਜੋ harpreet singh ਉੱਪਰ ਇਹ ਦੋਸ਼ ਲਗਾ ਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਇਸ ਬਾਰੇ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ। ਨਾਲ ਹੀ ਭਾਈ amritpal singh ਬਾਰੇ ਵੀ ਉਹਨਾਂ ਨੇ ਆਪਣੇ ਵਿਚਾਰ ਰੱਖੇ। ਉੱਥੇ ਦੋਸਤੋ, MP sarbjit singh khalsa ਨੇ ਖਾਲਿਸਤਾਨ ਬਾਰੇ ਵੀ ਆਪਣਾ ਬਿਆਨ ਦਿੱਤਾ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕੀ ਬੋਲਣਾ ਚਾਹੁੰਦੇ, ਅੱਜ ਕੀ ਸੰਦੇਸ਼?
ਅੱਜ ਅਸੀਂ ਇਹ ਸਾਡੇ ਮਹਾਨ ਸੰਤ ਬਾਬਾ ਅਤਰ ਸਿੰਘ ਜੀ ਦਾ ਪਾਕ ਪਵਿੱਤਰ ਸਥਾਨ ਆ ਤੇ ਅਸੀਂ ਇੱਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਅਤੇ ਇਹ ਮਾਲਵੇ ਦੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਹਾਂ ਕਿ ਉਹਨਾਂ ਨੇ ਜਿਹੜੀ ਖਡੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ, ਇਹ 'ਚ ਪੂਰੇ ਖਾਲੀ ਖਡੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ, ਇਹ 'ਚ ਪੂਰੇ ਸਿੱਖ ਸੰਗਤ, ਪੂਰੀ ਦੁਨੀਆ 'ਚ ਵਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ, ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਆਏ ਹਾਂ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਸਾਡੀ ਕੌਮ ਦੀ ਬਹੁਤ ਚੜ੍ਹਦੀ ਕਲਾ ਲਈ ਉਹਨਾਂ ਨੇ ਬੜਾ ਤਨ ਮਨ ਧਨ ਨਾਲ ਯੋਗਦਾਨ ਪਾਇਆ। ਇਸ ਕਰਕੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਆਏ।
ਬਾਪੂ ਜੀ, ਪਿਛਲੇ ਦਿਨੀ ਤੁਹਾਡੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਰਜ ਕੀਤਾ ਗਿਆ, ਕਿੰਨੀ ਕੁ ਸੱਚਾਈ?
ਇਹ ਜੀ ਜਦੋਂ ਦੇਖੋ ਕਿ ਅੰਮ੍ਰਿਤਪਾਲ 'ਤੇ ਜਿਹੜਾ ਕੇਸ ਰਜਿਸਟਰ ਕੀਤਾ, ਤੁਸੀਂ ਉਹ ਸਾਰੇ ਜਣੇ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ, ਡਰਾ ਕੇ, ਬਦਨਾਮ ਕਰਕੇ, ਇਹ ਕੋਈ ਵੀ ਜਦੋਂ ਕੋਈ ਛੋਟੀ ਮੋਟੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ, ਇਹ ਮੇਰੇ ਖਿਆਲ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ।
ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜੀ।
ਉਹ ਕਿਸੇ ਨਾ ਕਿਸੇ ਤਰੀਕੇ 'ਚ ਉਹ 'ਚ ਅੜਿੱਕਾ ਪਾਉਣਾ ਚਾਹੁੰਦੇ ਆ, ਉਹ ਦੁਨੀਆ 'ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਜੋ ਬਾਕੀ ਆਉਣ।
ਅਸੀਂ ਤਾਂ ਜੀ ਰਿਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਹਾਂ।
ਜੀ ਬਾਪੂ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਅਕਸਰ ਦੇਖਿਆ ਜਾਂਦਾ ਜਦੋਂ ਕੋਈ ਚੁਣਿੰਦਾ ਹੋ ਜਾਂਦਾ, MP ਬਣ ਜਾਂਦਾ ਜਾਂ MLA ਬਣ ਜਾਂਦਾ, ਤਾਂ ਉਹ ਜੇਲ੍ਹਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ, ਪਰ ਭਾਈ amritpal singh ਨੂੰ ਤਾਂ ਬੜੀ ਮੁਸ਼ਕਲ ਦੇ ਨਾਲ ਹੀ ਸਹੁੰ ਚੁਕਾਈ ਸੀ ਅਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ।
ਇਹ ਦੇਖੋ ਜੀ, ਇਹ ਹਕੂਮਤ ਦੀ ਬਹੁਤ ਧੱਕੇਸ਼ਾਹੀ ਹੈ। ਸਾਡੇ ਜਿਹੜੇ ਘੱਟ ਗਿਣਤੀ ਕੌਮਾਂ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾ ਕਿ ਇਹ ਜੋ ਵੀ ਉਹਨਾਂ ਨੇ ਉਹਨਾਂ 'ਤੇ ਝੂਠੇ ਕੇਸ ਪਹਿਲਾਂ ਬਣਾਏ ਸੀ, ਸੰਗਤਾਂ ਨੇ ਇਹ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਨਕਾਰ ਦਿੱਤਾ ਕਿ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ, ਜਿਹਨੂੰ ਤੁਸੀਂ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ, ਅੱਤਵਾਦੀ, ਵੱਖਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਲੋਕ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਲੋਕਾਂ ਦੇ ਉਹ ਹਰਮਨ ਪਿਆਰੇ ਆ, ਉਹ ਅੱਜ ਵੀ ਉਹਨਾਂ ਦਾ ਦਿਨੋਂ ਦਿਨ ਪਿਆਰ ਵੱਧ ਰਿਹਾ। ਇਸ ਕਰਕੇ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਜੇ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਇਹ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਂ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਕਾਨੂੰਨ ਦਾ ਜਿਹੜਾ ਦੂਜਿਆਂ ਨੂੰ ਪਾਠ ਪੜ੍ਹਾਉਣ ਵਾਲੇ ਕਾਨੂੰਨ ਦਾ ਆਪ ਹੀ ਮਜ਼ਾਕ ਬਣਾ ਰਹੇ ਆ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਡਰੀ ਹੋਈ ਹੈ ਜੀ?
ਨਹੀਂ, ਸਰਕਾਰ ਦਾ ਹੁਣ ਡਰ ਲਾ ਲਓ ਜਾਂ ਉਹਦੇ ਮਤਲਬ ਧੱਕੇਸ਼ਾਹੀ ਲਾ ਲਓ, ਇਹ ਸਾਰੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਵੀ ਡਰ ਆ ਕਿ ਉਹ ਇਹ ਜਿਹੜੇ ਉਹ ਜੇਲ੍ਹ 'ਚ ਰਹਿੰਦਿਆਂ ਹੋਇਆਂ ਵੀ ਉਹਨਾਂ ਨੇ ਏਡੀ ਵੱਡੀ ਮਾਰਜਨ ਨਾਲ ਇਹਨਾਂ ਲੋਕਾਂ ਦਾ ਪਿਆਰ ਹਾਸਲ ਕੀਤਾ, ਸ਼ਾਇਦ ਬਾਹਰ ਆ ਕੇ ਇਹਨਾਂ ਨੂੰ ਵੀ ਜਿਹੜੇ ਪੁਰਾਣੇ ਸਾਡੇ ਹੈਗੇ ਕੁਛ ਲੀਡਰਸ਼ਿਪ ਵੀ, ਉਹਨਾਂ ਨੂੰ ਵੀ ਸ਼ਾਇਦ ਖਤਰਾ ਲੱਗਦਾ ਕਿ ਇਹ ਚੀਜ਼ ਸ਼ਾਇਦ ਉਹ ਲੋਕਾਂ 'ਚ ਉਹਨਾਂ ਦੀ ਹਰਮਨ ਪਿਆਰਤਾ ਜ਼ਿਆਦਾ ਹੈ ਕਿ ਲੋਕ ਸਾਨੂੰ ਸ਼ਾਇਦ ਪ੍ਰਵਾਨ ਕਰਨਾ ਵੀ ਹਟ ਗਏ। ਹੁਣ ਜਿਹੜਾ ਅਕਾਲੀ ਦਲ ਦੀ ਜਾਂ ਸਥਿਤੀ ਜਿੱਦਾਂ ਦੀ ਹੋ ਚੁੱਕੀ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ 'ਤੇ ਵਿਸ਼ਵਾਸ ਹੀ ਨਹੀਂ ਰਹਿ ਗਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਜਾਂ ਸਰਕਾਰ 'ਤੇ ਵੀ ਹੁਣ ਦੇਖੋ 2-2.5 ਸਾਲ 'ਚ ਹੀ ਲੋਕਾਂ ਦਾ ਮੋਹ ਭੰਗ ਹੋ ਗਿਆ। ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ 'ਤੇ ਝੂਠੇ ਪਰਚੇ ਜਾਂ ਇਹੋ ਜਿਹੇ ਕੰਮ ਕਰਨ ਨਾਲੋਂ ਲੋਕਾਂ ਦਾ ਕੰਮ ਕਰਨ ਅਤੇ ਲੋਕਾਂ ਨੂੰ ਇਨਸਾਫ ਦੇਣ। ਅਤੇ ਮੇਰਾ ਖਿਆਲ ਹੈ ਕਿ ਜੋ ਬੰਦੀ ਸਿੰਘਾਂ ਦਾ ਮਾਮਲਾ ਵਾ ਜਾਂ ਹੋਰ ਜਿਹੜੇ ਮਾਮਲੇ, ਉੱਧਰ ਧਿਆਨ ਦੇ ਕੇ ਸਾਡੀ ਕੌਮ ਨੂੰ ਇਨਸਾਫ ਦਿਵਾਉਣ ਅਤੇ ਇਹ ਲੋਕਾਂ 'ਚ ਫਿਰ ਥੋੜ੍ਹੀ ਬਹੁਤੀ ਇਹਨਾਂ ਦੀ ਪ੍ਰਵਾਨਤਾ ਬਣੀ ਰਹਿ ਸਕਦੀ ਹੈ। ਜੇ ਧੱਕੇ ਨਾਲ ਲੋਕਾਂ ਨੂੰ ਡਰਾ ਧਮਕਾ ਕੇ, ਪਰਚੇ ਦਰਜ ਕਰਕੇ ਜਾਂ ਇਹੋ ਜਿਹੀਆਂ ਚੀਜ਼ਾਂ ਕਰਕੇ, ਮੇਰਾ ਖਿਆਲ ਹੈ ਕਿ ਇਹ ਆਪਣੇ ਸਥਾਨ ਨਹੀਂ ਬਣਾ ਸਕਣਗੇ। ਇਹ ਲੋਕਾਂ 'ਚ ਹੋਰ ਇਹਨਾਂ ਦੇ ਪ੍ਰਤੀ ਨਫ਼ਰਤ ਵੱਧਦੀ ਜਾ ਰਹੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਸੀਐਮ ਨੂੰ ਆਪ ਜਾ ਕੇ ਜਲੰਧਰ ਜਿਮਨੀ ਚੋਣ ਲੜਾਉਣੀ ਪੈ ਰਹੀ ਹੈ ਜੀ?
ਨਹੀਂ, ਚਲੋ ਇਹ ਚੀਜ਼ ਹੈ ਕਿ ਮਤਲਬ ਇਹ ਜਿਹੜੇ ਇਹ ਚੀਜ਼ਾਂ ਉਹ ਤਾਂ ਉਹਨਾਂ ਦਾ ਪਰਸਨਲ ਮਾਮਲਾ, ਉਹ ਲੜਨ, ਪਰ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਿਹੜੇ ਪੂਰੇ ਪੰਜਾਬ ਦਾ ਧਿਆਨ ਰੱਖਣਾ ਚਾਹੀਦਾ। ਇੱਕ ਇੱਕ ਸੀਟ 'ਤੇ ਇੰਨਾ ਜ਼ੋਰ ਲਾਉਣ ਦੀ ਲੋੜ ਨਹੀਂ ਜੇ ਸਹੀ ਕੰਮ ਕੀਤਾ ਹੋਵੇ।
MP ਸਾਹਿਬ, ਖਾਲਿਸਤਾਨ ਦਾ ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਸੰਤ ਬਾਬਾ ਦਰਸ਼ਨ ਸਿੰਘ ਨੇ ਕਿਹਾ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਨੇ ਵੀ ਅਕਾਲ ਤਖਤ ਦੀ ਨੀਂਹ ਰੱਖੀ ਜਾਊ। ਤੁਸੀਂ ਹਮੇਸ਼ਾ
ਅਕਾਲ ਤਖਤ
ਕਹਿੰਦੇ ਖਾਲਿਸਤਾਨ ਦੀ,
ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ, ਉਹਦੇ ਵਿੱਚ ਹੀ ਆਪਣਾ ਖਾਲਿਸਤਾਨ ਆ ਜਾਊਗਾ। ਵਿੱਚ ਹੀ ਉਹਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ, ਸਾਰਿਆਂ ਵਾਸਤੇ, ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ। ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ, ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ, ਮਤਲਬ ਸਾਰੇ ਬਰਾਬਰ ਸੀ। ਮੈਂ ਵੀ ਇਹੀ ਚਾਹੁੰਦਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਬਾਰਾ ਆਵੇ, ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ। ਅਸੀਂ ਖਾਲਿਸਤਾਨ ਦੀ ਜਿਹੜੀ ਗੱਲ ਹੈ, ਅਸੀਂ ਜਿਹੜਾ ਦੌਰ ਨਿਕਲਿਆ ਹੈ ਪੰਜਾਬ ਦਾ, ਮੈਂ ਉਹਦੇ ਹੱਕ 'ਚ ਨਹੀਂ ਹੈ। ਮੈਂ ਇਹ ਚਾਹੁੰਦਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ 'ਤੇ ਬਹਿ ਕੇ ਹੀ ਹੋਣਾ, ਟੇਬਲ ਟਾਕ ਨਾਲ ਹੀ ਹੋਣਾ ਹੈ। ਬਈ ਆਪਾਂ ਕਿਸੇ ਵੀ ਆਪਣੀ ਜੇ ਗੱਲ ਮਨਾਉਣੀ ਹੈ ਜਾਂ ਕੋਈ ਵੀ ਗੱਲ ਹੈ, ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ।
MP ਸਾਹਿਬ, ਕਿਹਦਾ ਸਮਰਥਨ ਕਰੋਗੇ? ਆਜ਼ਾਦ ਜਿੱਤੇ ਹੋ, ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ?
ਆਜ਼ਾਦ ਹੀ ਰਵਾਂਗੇ ਜੀ।
ਸਰ, ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ।
ਹਾਂਜੀ।
ਮਤਲਬ ਸੰਗਤ ਤੁਹਾਨੂੰ ਸਪੋਰਟ ਦਿੱਤੀ ਹੈ, ਫਤਵਾ ਦਿੱਤਾ ਤੁਹਾਡੇ ਹੱਕ 'ਚ।
ਹਾਂਜੀ।
ਭਾਈ amritpal singh ਜੀ ਨਾਲ ਵੀ ਗੱਲ ਹੋਈ ਹੋਊ ਬਾਪੂ ਜੀ ਦੀ। ਅੱਗੇ ਚਾਰ ਵਿਧਾਨ ਸਭਾ ਹਲਕਿਆਂ ਚੋਣ ਲੜਨ ਦਾ ਕੀ ਪਲਾਨ ਹੈ?
ਸਾਡੀ ਹਾਲੇ ਕੋਈ ਪਲਾਨ ਨਹੀਂ, ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂਗੇ।
ਉਹਨਾਂ ਨਾਲ ਸਾਡੀ ਇਸ ਵਿਸ਼ੇ 'ਤੇ ਗੱਲ ਹੋਈ ਸੀ, ਉਹ ਜਿਮਨੀ ਚੋਣ 'ਚ ਭਾਗ ਲੈਣਾ ਨਹੀਂ ਚਾਹ ਰਹੇ, ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਗਤਾਂ ਸਮਝਣਗੀਆਂ ਤਾਂ ਫਿਰ ਕੋਈ ਉਸ ਟਾਈਮ 'ਤੇ ਫੈਸਲਾ ਲਿਆ ਜਾਊਗਾ।
ਐਸਜੀਪੀਸੀ ਬਾਰੇ ਕੋਈ ਗੱਲ ਹੋਈ ਸੀ?
ਐਸਜੀਪੀਸੀ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਅਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੇ ਪੁਰਜੋਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘੱਟ ਆ।
ਹਾਂ,
ਇੱਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ।
ਇੱਕ ਸਰ ਸੁਖਬੀਰ ਬਾਦਲ ਨੂੰ ਤਲਬ ਕੀਤਾ ਅਕਾਲ ਤਖਤ ਸਾਹਿਬ ਨੇ, ਪਿੱਛੇ ਜੋ ਗਲਤੀਆਂ ਹੋਈਆਂ ਨੇ, ਜੋ ਗੁਨਾਹ ਕੀਤੇ ਨੇ, ਉਹਨਾਂ ਦੇ ਕੀ ਸਮਝਦੇ ਆਪਾਂ ਸਰ?
ਅੱਜ ਦਾ ਜਿਹੜਾ
ਨਹੀਂ, ਚਲੋ ਜੀ, ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ। ਉਹ ਇਹ ਜੋ ਕੀਤਾ ਜਾਂ ਉਹਨਾਂ ਨੇ ਜੋ ਜਿੱਡੇ ਵੱਡੇ ਗੁਨਾਹ ਕੀਤੇ, ਮੇਰਾ ਖਿਆਲ ਹੈ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਹੇ ਕਿ ਉਹਨਾਂ ਨੂੰ ਨਕਾਰ ਦਿੱਤਾ। ਇਸ ਕਰਕੇ ਅਸੀਂ ਅਕਾਲ ਤਖਤ ਦੇ ਬਹੁਤ ਉਹ ਸਾਡੇ ਵੱਲ ਸਤਿਕਾਰ ਆ, ਜੋ ਉਹਨਾਂ ਦਾ ਫੈਸਲਾ
ਸਰ,
ਅੱਜ ਦਾ ਪ੍ਰੋਗਰਾਮ ਬਾਰੇ
ਉਹ ਠੀਕ ਹੈ ਜੀ, ਮੰਨੇ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਹਾਡਾ ਕੀ ਕਦਮ ਹੈ?
ਅਸੀਂ ਜੀ ਹੁਣ ਮੇਰੀ ਮਨ ਸੀਗਾ, ਮੇਰੀ ਗੱਲ ਚੱਲਦੀ ਸੀ ਵੀ ਮੈਂ HM ਸਾਹਿਬ ਤੋਂ ਟਾਈਮ ਲਵਾਂ, ਹੋਮ ਮਿਨਿਸਟਰ ਤੋਂ, ਅਤੇ ਸਾਡੇ ਤਿੰਨ ਮੁੱਦੇ ਮੇਨ ਹੈ, ਤਿੰਨ ਮੁੱਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾਂ ਉਹਨਾਂ ਕੋਲੇ। ਇੱਕ ਤਾਂ ਬੰਦੀ ਸਿੰਘਾਂ ਦਾ, ਇੱਕ ਦੂਜਾ ਕਿਸਾਨਾਂ ਦਾ, MSP ਦਾ, MSP ਵੀ ਬਿੱਲ ਪਾਸ ਕਰਕੇ ਹੋਵੇ, ਜਿਹੜੇ 700 ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਅਤੇ 700 ਦੇ 700 ਪਰਿਵਾਰਾਂ ਨੂੰ ਨੌਕਰੀ ਮਿਲੇ। ਅਤੇ
MP ਸਾਹਿਬ, ਸੰਗਰੂਰ ਫੇਰੀ ਦਾ ਵਿਸ਼ੇਸ਼ ਕਾਰਨ
ਖੜ ਜਾਓ ਯਾਰ, ਇੱਕ ਮਿੰਟ, ਪੂਰਾ ਤਾਂ ਕਰ ਲੈਣ
ਹਾਂਜੀ,
ਹੋ ਗਿਆ।
ਦਿਓ।
ਅਤੇ ਇੱਕ ਤੀਜਾ ਹੈ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜੀ ਇੰਪ੍ਰਿਜ਼ਨਮੈਂਟ ਹੈ ਉਹ ਹੈ 3 ਸਾਲ। 3 ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ 'ਚ ਸਜ਼ਾ ਹੁੰਦੀ ਹੈ ਨਾ, ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ ਉਹਦੇ ਵਿੱਚ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪਿਛਲੇ ਦਿਨੀ ਭਾਈ amritpal singh ਨੇ NSA ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਹੈ। ਜੇ ਦੋਸਤੋ NSA ਟੁੱਟਦਾ ਹੈ ਤਾਂ ਭਾਈ amritpal singh ਦੀ ਰਿਹਾਈ ਹੋ ਜਾਵੇਗੀ। ਇਸ ਮਾਮਲੇ ਨੂੰ ਲੈ ਕੇ ਦੋਸਤੋ ਅੱਗੇ ਆਉਣ ਵਾਲੇ ਦਿਨਾਂ ਵਿੱਚ ਅਦਾਲਤ ਦੇ ਵਿੱਚ ਸੁਣਵਾਈ ਹੋਵੇਗੀ। ਨਾਲ ਹੀ ਦੋਸਤੋ ਜੋ ਭਾਈ amritpal singh ਦੇ ਪਿਤਾ ਨੇ harpreet singh ਦੀ ਗ੍ਰਿਫਤਾਰੀ ਨੂੰ ਲੈ ਕੇ ਜੋ ਆਪਣੇ ਵਿਚਾਰ ਰੱਖੇ ਨੇ ਤੇ ਭਾਈ amritpal singh ਦੇ ਮਾਮਲੇ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ। ਨਾਲ ਹੀ ਦੋਸਤੋ ਖਾਲਿਸਤਾਨ ਬਾਰੇ ਜੋ MP sarbjit singh khalsa ਨੇ ਆਪਣਾ ਬਿਆਨ ਦਿੱਤਾ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।